ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਦਿੱਲੀ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ ਜੀ, ਉੱਥੇ ਆਮ ਆਦਮੀ ਦੇ ਵੱਲੋਂ, ਕੇਜਰੀਵਾਲ ਵੱਲੋਂ ਵਾਅਦੇ ਕਰੇ ਜਾ ਰਹੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਇਹ ਬਹੁਤ ਵੱਡਾ ਜਿਹੜਾ ਸਮਾਜ ਦੇ ਵਿੱਚ ਨਿਘਾਰ ਆ ਚੁੱਕਿਆ ਹੈ ਤੇ ਜਿਹੜੇ ਬਹੁਤੇ ਲੋਕ ਨੇ ਉਹ ਵੀ ਇਹਨਾਂ ਦੀਆਂ ਗੱਲਾਂ ਦੇ ਝਾਂਸੇ ਦੇ ਵਿੱਚ ਆ ਜਾਂਦੇ ਨੇ। ਲੋਕ ਵੀ ਨਹੀਂ ਸੋਚਦੇ, ਰਾਜਨੀਤਿਕ ਲੋਕਾਂ ਨੇ ਤਾਂ ਸੋਚਣਾ ਹੀ ਕੀ ਹੈ। ਐਡੀਆਂ ਵੱਡੀਆਂ ਵੱਡੀਆਂ ਮਤਲਬ ਗੱਲਾਂ ਕਹਿੰਦੇ ਨੇ। ਉਰੇ ਭਾਦਸੋਂ 'ਚ ਉਹਨਾਂ ਨੇ ਬਹੁਤ ਵੱਡੇ ਵੱਡੇ ਜਿਵੇਂ ਕਰੀਆਂ ਗੱਲਾਂ, ਕਿਹਾ ਵੀ ਆਹ ਕਰਾਂਗੇ, ਵਾਹ ਕਰਾਂਗੇ। ਇੱਕ ਹੋਰ ਰਾਜਨੀਤਿਕ ਪਾਰਟੀ ਵੱਲੋਂ ਕਿਹਾ ਗਿਆ ਵੀ ਤੁਸੀਂ ਵੋਟਾਂ ਪਾਓ, ਅਸੀਂ ਜਿੱਤੀਏ ਹਾਰੀਏ ਵੀ ਤੁਹਾਨੂੰ ਗੈਸ ਸਿਲੰਡਰ ਦੇਵਾਂਗੇ, ਜੇ ਦੇਵਾਂਗੇ, ਵੋ ਦੇਵਾਂਗੇ। ਇਹ ਤਾਂ ਹੁਣ ਲੋਕ ਸੋਚਣ ਵੀ ਜੇ ਮੰਨ ਲਾ ਕੋਈ ਇਹ ਚੀਜ਼ ਫ੍ਰੀ ਵਾਲੀ ਦਿੰਦੇ ਵੀ ਨੇ, ਉਹ ਸਾਡਾ ਆਪ ਦਾ, ਸਾਡੇ ਸਮਾਜ ਦਾ ਹੀ ਨੁਕਸਾਨ ਹੈ। ਇਹਨਾਂ ਨੇ ਜੇ ਦੇਣਾ, ਉਹ ਸਾਡਾ ਹੀ ਗਲ ਵੱਢਣਾ। ਲੋਕਾਂ ਨੂੰ ਇਹ ਨਿੱਜ ਸਵਾਰਥ ਤਿਆਗ ਕੇ ਮਤਲਬ ਜਿਹੜੀ ਵੋਟ ਦਾ ਇਸਤੇਮਾਲ ਹੋਣਾ ਚਾਹੀਦਾ, ਕਿਉਂਕਿ ਸਾਡਾ ਜਿਹੜਾ ਭਵਿੱਖ ਤੈਅ ਕਰਨਾ ਹੈ, ਉਹ ਇਹਨਾਂ ਰਾਜਨੀਤਿਕ ਪਾਰਟੀਆਂ ਨੇ ਹੀ ਕਰਨਾ ਹੁੰਦਾ। ਵੀ ਜੇ ਕੋਈ ਮਤਲਬ ਉਹ ਫਿਰ ਇੱਕ ਪ੍ਰੋਬਲਮ ਹੋਰ ਵੀ ਹੈ, ਸਾਡਾ ਜਿਹੜਾ ਸਮਾਜ ਹੈ ਉਹ ਵੀ ਪਾਉਂਦਾ ਵੀ ਸਾਨੂੰ ਬਹੁਤੇ ਲੋਕ ਇਹ ਚਾਹੁੰਦੇ ਨੇ ਵੀ ਕੋਈ ਨਾ ਕੋਈ ਸਾਨੂੰ ਮਤਲਬ ਸਾਡੇ ਨਾਲ ਵਾਅਦਾ ਕਰਨ, ਜਦੋਂ ਕਿ ਇਹਨਾਂ ਨੂੰ ਪਤਾ ਵੀ ਪਿਛਲੇ 10 ਸਾਲਾਂ ਦੇ ਵਿੱਚ ਵੀ ਉੱਥੇ ਕਿੱਡੀਆਂ ਕਿੱਡੀਆਂ ਗੱਲਾਂ ਉਹ ਬਸਤੀਆਂ ਦੇ ਵਿੱਚ ਬੋਲਦੇ ਨੇ। ਚਲੋ ਕੋਈ ਚੰਗਾ ਵੀ ਬੋਲਦੇ ਨੇ, ਪਰ ਬਹੁਤੇ ਇਹ ਗੱਲਾਂ ਕਹਿੰਦੇ ਨੇ ਵੀ ਪਿਛਲੇ ਵਾਅਦੇ ਤਾਂ ਪਹਿਲਾਂ ਪੂਰੇ ਕਰ ਦਿਓ, ਅਗਲੇ ਵਾਲੇ ਫੇਰ ਪੱਟ ਲਿਓ। ਉਹ ਵੀ ਮੈਂ ਤਾਂ ਪਬਲਿਕ ਨੂੰ ਅਪੀਲ ਕਰਦਾ ਵੀ ਤੁਸੀਂ ਨਿੱਜ ਸਵਾਰਥ ਦੱਬ ਕੇ ਆਪਦੀ ਕਿਰਤ ਕਰੋ ਦਸਾਂ ਨੌਹਾਂ ਦੀ, ਇਹਨਾਂ ਦੇ ਵੱਲ ਬਿਲਕੁਲ ਨਾ ਝਾਕੋ। ਜਿਹੜਾ ਵਧੀਆ ਬੰਦਾ ਉਹਦੀ ਚੋਣ ਕਰੋ, ਤਾਂ ਜੋ ਤੁਹਾਡੇ ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਸਿਵਰ ਸਕੇ।
ਜਿਵੇਂ ਸਰ ਅੱਜ ਤੱਕ ਦੇਖੇ 74 ਸਾਲ ਹੋ ਗਏ ਇਲੈਕਸ਼ਨਾਂ ਹੁੰਦੀਆਂ ਨੂੰ ਜੀ, ਨਾ ਕਦੇ ਸਰਪੰਚ ਅਮੀਰ ਬਣਿਆ, ਨਾ ਮੈਂਬਰ ਬਣਿਆ, ਨਾ ਲੰਬਰਦਾਰ ਬਣਿਆ ਜੀ। ਬਾਕੀ ਜਿਹੜੇ ਚੇਅਰਮੈਨ ਹੁੰਦੇ ਨੇ ਜਾਂ MLA ਹੁੰਦੇ ਨੇ ਜੀ, ਉਹ ਕਰੋੜਾਂ ਰੁਪਈਏ ਦੇ ਮਾਲਕ ਬਣ ਜਾਂਦੇ ਨੇ। ਸਰ, ਸਾਡੇ ਸਰਪੰਚਾਂ ਨੂੰ 74 ਸਾਲ 'ਚ ਪਤਾ ਨਹੀਂ ਲੱਗਿਆ ਵੀ ਸਾਡੇ ਕੁੱਟਿਆ ਤੇ ਲੁੱਟਿਆ ਜਾਂਦਾ ਜੀ।
ਦੇਖੋ, ਚੋਰ ਦੀ ਕਹਿੰਦੇ ਖਾਂਦੇ ਦਾ ਉਹ ਨਾ ਦੇਖੋ, ਇਹਨਾਂ ਦਾ ਉਹ ਦੇਖੋ। ਮੈਂ ਤੁਹਾਨੂੰ ਇੱਕ ਦੱਸਣੀ ਚਾਹੁੰਦਾ ਗੱਲ, ਸਾਡੇ ਬਜ਼ੁਰਗਾਂ ਨੇ ਵੀ ਇਹ ਗੱਲ ਦੱਸੀ ਵੀ ਜਿਹੜਾ ਸਾਂਝਾ ਪੈਸਾ ਹੈ ਉਹ ਖਾਣਾ ਐਡਾ ਵੱਡਾ ਗੁਨਾਹ ਏ। ਤੁਸੀਂ ਆਪਣੇ ਇਲਾਕੇ 'ਚ ਮਤਲਬ ਲਾਓ ਹਿਸਾਬ ਕਿਤਾਬ ਵੀ ਜਿਹਨੇ ਵੀ ਕੋਈ ਸਰਕਾਰੀ ਪੈਸਾ ਖਾਧਾ, ਜਿਹਨੇ ਕੋਈ ਬੇਈਮਾਨੀ ਕਰੀ ਹੈ, ਉਹਨਾਂ ਦੇ ਠੱਡੇ ਰੁਲ ਜਾਂਦੇ ਨੇ। ਉਹ ਮੌਕੇ 'ਤੇ ਤਾਂ ਦੇਖਦੇ ਨੇ ਵੀ ਅਸੀਂ ਬਹੁਤ ਵੱਡੇ ਬਾਦਸ਼ਾਹ ਬਣ ਗਏ, ਸ਼ਹਿਨਸ਼ਾਹ ਬਣ ਗਏ, ਪਰ ਇੰਨੀਆਂ ਭਿਆਨਕ ਬਿਮਾਰੀਆਂ, ਇੰਨੇ ਬੱਚੇ ਨਲਾਇਕ ਨਿਕਲਦੇ ਨੇ, ਉਹ ਸਾਰੇ ਇਹਨਾਂ ਦੇ ਠੱਡੇ ਰਲਾ ਜਾਂਦੇ ਨੇ। ਕਿਉਂਕਿ ਇੱਕ ਇੱਕ ਰੁਪਈਆ ਜਿਹੜਾ ਟੈਕਸ ਦਾ ਮਤਲਬ ਬਣਾ ਕੇ ਤਾਂ ਸਰਕਾਰਾਂ ਪੈਸੇ, ਪਰ ਇਹ ਕਰੋੜਾਂ ਰੁਪਈਆਂ ਦੇ ਜਿਹੜੀਆਂ ਪਾਰਟੀਆਂ ਗਬਨ ਕਰਦੀਆਂ ਨੇ। ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ, ਕਿਉਂਕਿ ਡਾਕਟਰ ਅਬਦੁਲ ਕਲਾਮ ਦੇਸ਼ ਦੇ ਰਾਸ਼ਟਰਪਤੀ ਰਹੇ, ਡਾਕਟਰ ਮਨਮੋਹਨ ਸਿੰਘ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਗਏ। ਉਹਨਾਂ ਨੇ ਸਾਡਾ ਜਿਹੜਾ ਨਾਂ ਤੀ ਹਿੰਦੁਸਤਾਨ ਦਾ ਵਰਲਡ ਲੈਵਲ 'ਤੇ ਮਸ਼ਹੂਰ ਕਰਤਾ। ਉਹਨਾਂ ਨੇ ਤਾਂ ਕੋਈ ਬੇਈਮਾਨੀ ਨਹੀਂ ਕਰੀ। ਉਹਨੇ ਮਤਲਬ ਇੱਕ ਆਮ ਕਥਾ ਗੱਲਬਾਤ ਚੱਲ ਰਹੀ ਹੈ, ਕਹਿੰਦੇ ਉਹਦੇ ਜਿਹੜੇ ਸਤਿਕਾਰਯੋਗ ਉਹਨਾਂ ਦੇ ਘਰ ਦੇ ਨੇ, ਉਹ ਕਿਸੇ ਸਮਾਗਮ ਦੇ ਵਿੱਚ ਗਏ।
ਉੱਥੇ ਬੜੇ ਬੜੇ ਲੋਕਾਂ ਦੇ ਆਏ ਵੇ, ਉਹ ਬੜੇ ਤਾਤੇ ਮਾਤੇ ਕਰਦੇ ਫਿਰਨ, ਪਰ ਉਹ ਆਪਦਾ ਸਾਦਗੀ ਸਿਰ ਢਕਿਆ ਵਾ, ਉਹ ਮਤਲਬ ਉੱਥੇ ਚਲੇ ਗਏ। ਸਾਡੇ ਸਤਿਕਾਰਯੋਗ ਮਾਤਾ ਜੀ ਡਾਕਟਰ ਮਨਮੋਹਨ ਸਿੰਘ ਦੇ ਜਿਹੜੇ ਘਰੋਂ ਨੇ, ਉਹ ਜਦੋਂ ਜ਼ਿਆਦਾ ਵੀ ਤੁਸੀਂ ਕਿਹਦੇ ਨਾਲ ਆਏ ਹੋ, ਤੁਸੀਂ ਕਿਵੇਂ ਆਏ ਹੋ ਉਰੇ, ਤੁਹਾਡਾ ਕੀ ਹੈ, ਮਤਲਬ ਉਹਨਾਂ ਨੇ ਬਹੁਤ ਸਹਿਜ ਨਾਲ ਕਿਹਾ। ਉਹ ਕਹਿੰਦੇ ਮੇਰੇ ਘਰ ਦੇ ਉਰੇ ਨੌਕਰੀ ਕਰਦੇ ਨੇ ਭਾਰਤ 'ਚ। ਉਹ ਕਹਿੰਦੇ ਵੀ ਕੀ? ਕਹਿੰਦੇ ਵੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਤੁਸੀਂ ਸਹਿਜ ਦੇਖੋ ਕਿੱਡੀ ਬੜੀ ਗੱਲ ਉਹਨਾਂ ਨੇ ਕਹੀ ਵੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ, ਉਹਨਾਂ ਦੀਆਂ ਉਂਗਲੀਆਂ ਜਿਹੜੀਆਂ ਦੰਦਾਂ ਦੇ ਥੱਲੇ ਦੱਬੀਆਂ ਦਬਾਈਆਂ ਰਹਿ ਗਈਆਂ। ਉਹ ਆਪਣੇ ਇੱਕ ਸਾਬਕਾ ਮੰਤਰੀ ਤੀ ਤਲਵੰਡੀ ਜੀ, ਉਹ ਆਮ ਕਥਾ ਕਹਾਣੀ ਆਉਂਦੀ ਹੈ। ਉਹ ਅੱਗੇ ਜਿਹੜਾ ਸਾਹ ਸੀਮਿੰਟ ਤੀ ਨਾ, ਇਹ ਪਰਮਟਾਂ 'ਤੇ ਮਿਲਦਾ ਤੀ, DC ਜਾਂ SDM ਮਤਲਬ ਇਹ ਵੰਡਦੇ ਹੁੰਦੇ ਤੀ। ਉਹ ਉਹਨਾਂ ਦੇ ਜਿਹੜੇ ਘਰ ਦੇ ਤੀ ਉਹ ਲੈਣ ਵਗ ਗਏ ਉੱਥੇ ਲੁਧਿਆਣੇ। ਉਹ ਜਦ ਲੈਣ ਗਏ, ਉਹਨਾਂ ਨੇ ਕਿਹਾ ਵੀ ਸਾਨੂੰ ਇੰਨੇ ਥੈਲੇ ਸੀਮਿੰਟ ਦੇ ਚਾਹੀਦੇ ਨੇ। ਉਹ DC ਸਾਹਿਬ ਨੇ SDM ਨੂੰ ਕਿਹਾ ਜਦੇ ਵੀ ਤੁਸੀਂ ਇਹਨਾਂ ਦੇ ਘਰੇ ਭੇਜੋ ਵੀ ਮੰਤਰੀ ਸਾਹਿਬ ਦੇ ਘਰ ਦੇ ਨੇ। ਉਹਨਾਂ ਮਾਤਾ ਸਤਿਕਾਰਯੋਗ ਦਾ ਦੇਖੋ ਕਿੱਡਾ ਬੜਾ ਜਿਗਰਾ। ਉਹ ਕਹਿੰਦੀ ਨਾ ਨਾ, ਕਹਿੰਦੀ ਇਹ ਤੁਹਾਡੇ ਜਥੇਦਾਰ ਨੂੰ ਨਾ ਕਿਤੇ ਕਹਿ ਦਿਓ, ਪਤਾ ਲੱਗ ਜਵੇ, ਕਹਿੰਦੀ ਉਹ ਤਾਂ ਸਾਡੀ ਜਾਨ ਕੱਢ ਲੂ। ਵੀ ਉਹ ਕਹਿੰਦਾ ਵੀ ਮੈਂ ਮੰਤਰੀ ਬੇਸ਼ੱਕ ਹਾਂ, ਮੈਂ 1 ਰੁਪਈਏ ਦਾ ਬੈਨੀਫਿਟ ਨਹੀਂ ਲੈਣਾ। ਅਹੀਆਂ ਜਿਹੀਆਂ ਰੂਹਾਂ ਆਉਣਗੀਆਂ ਤਾਂ ਇੱਥੇ ਜਿਹੜਾ ਪੰਜਾਬ ਦਾ, ਹਿੰਦੁਸਤਾਨ ਦਾ ਭਲਾ ਹੋਊਗਾ। ਹੁਣ ਤਾਂ ਦੇਖੋ, ਇੱਕ ਮੇਰੀ ਗੱਲ ਸੁਣ ਲਿਓ, ਸਾਰੀਆਂ ਹੀ ਪਾਰਟੀਆਂ ਦੇ ਵਿੱਚ ਵਰਕਰਾਂ ਦੀ ਕੋਈ ਵੈਲਿਊ ਨਹੀਂ ਰਹੀ। ਤੁਸੀਂ ਆਓ, ਪੈਸਾ ਫੈਂਕੋ, ਮੁੜ ਕੇ ਪੈਸੇ ਕਮਾਓ। ਇੰਨਾ ਜਿਹੜਾ ਹਿੰਦੁਸਤਾਨ ਹੈ, ਪੰਜਾਬ ਹੈ ਜਿਹੜਾ ਸਾਡਾ, ਇਹ ਗੱਲ ਤੇ ਟੁੱਟ ਰਿਹਾ। ਭ੍ਰਿਸ਼ਟਾਚਾਰੀ ਦਾ ਐਡਾ ਬੜਾ ਬੋਲਬਾਲਾ। ਅੱਗੇ ਜਿਹੜੇ ਵਰਕਰ ਹੁੰਦੇ ਸੀ, ਅਸੀਂ ਵੀ ਕੰਮ ਕਰਿਆ, ਦਰੀਆਂ ਵਿਛਾਉਣੀਆਂ, ਝੰਡੀਆਂ ਲੈ ਕੇ ਫੜਨੀਆਂ, ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਮਤਲਬ ਇੱਕ ਵਰਕਰ ਦੇ ਨਾਲ ਅਟੈਚ ਹੁੰਦੇ ਸੀ। ਸਾਡੇ ਉਰੇ ਬਹੁਤ ਬਲਾਕ ਦੇ ਪ੍ਰਧਾਨ ਰਹੇ ਨੇ, ਉਹਨਾਂ ਨੂੰ ਤਾਮਰ ਪੱਤਰ ਵੀ ਮਿਲੇ। ਰਾਮ ਆਸਰਾ ਜੀ ਤੇ ਸਾਡੇ ਅਮਿਤ ਬੱਬੂ ਜਿਹੜੇ ਉਰੇ ਗਊਸ਼ਾਲਾ ਦੇ ਪ੍ਰਧਾਨ ਨੇ, ਉਹਨਾਂ ਦੇ ਡੈਡੀ, ਉਹ ਆਮ ਗੱਲ ਕਹਿੰਦੇ ਸੀ ਵੀ ਅਸੀਂ ਇੰਦਰਾ ਗਾਂਧੀ ਜੀ ਨਾਲ ਆਮ ਉਹ ਜਾ ਕੇ ਗੱਲ ਕਰ ਲੈਂਦੇ ਸੀ, ਐਡੀ ਵਰਕਰ ਦੀ ਵੈਲਿਊ ਸੀ। ਪਰ ਹੁਣ ਐਡਾ ਵੱਡਾ ਨਿਘਾਰ ਆ ਗਿਆ, ਮਤਲਬ ਹੁਣ ਤਾਂ ਪੈਸਾ ਜਿਹੜਾ ਮੁੱਖ ਰਹਿ ਗਿਆ, ਜੋ ਭਾਰਤ ਤੇ ਪੰਜਾਬ ਲਈ ਬਹੁਤ ਖਤਰੇ ਦੀ ਘੰਟੀ ਹੈ ਜੀ।
ਜਿਵੇਂ ਸਰ ਅਫਸਰ ਲੱਗਦਾ ਵੀ ਘੁੱਟਣ ਮਹਿਸੂਸ ਕਰ ਰਹੇ ਨੇ ਜੀ, ਉਹ ਕਹਿੰਦੇ ਅਸੀਂ ਇੱਕ ਨੌਕਰੀ 9 ਤੋਂ 5 ਆਉਣੇ ਤਾਂ ਹੈਗੇ ਆ ਵੀ, ਪਰ ਸਾਡੇ ਬਹੁਤ ਕਸਿਆ ਅਤੇ ਅਸੀਂ ਬਹੁਤ ਟੈਨਸ਼ਨ 'ਚ ਹਾਂ ਜੀ। ਉਹਦੇ ਨੂੰ ਕਿਵੇਂ ਦੇਖਦੇ ਹੋ ਅਫਸਰ?
ਉਹ ਦੇਖੋ, ਬਹੁਤ ਅਫਸਰ ਨੇ ਜਿਹੜੇ ਪੰਜਾਬ ਲਈ, ਦੇਸ਼ ਲਈ, ਸਾਡੇ ਸਮਾਜ ਲਈ ਕੰਮ ਕਰਦੇ ਨੇ, ਉਹਨਾਂ ਨੂੰ ਇਹ ਤਕਲੀਫ ਹੈ। ਜਿਹੜੇ ਦੂਏ ਖਾਊ ਪੀ ਯਾਰ ਨੇ, ਉਹ ਤਾਂ ਵਧੀਆ ਸੋਚਦੇ ਨੇ, ਕਿਉਂ ਕੋਈ ਉਹਨਾਂ ਦੇ ਸਿਰ 'ਤੇ ਡੰਡਾ ਤਾਂ ਹੈ ਨਹੀਂ, ਕੋਈ ਉਹਨਾਂ ਦੇ ਕੁੰਡਾ ਨਹੀਂ, ਕੋਈ ਉਹਨਾਂ ਨੂੰ ਕਹਿਣ ਵਾਲਾ ਨਹੀਂ, ਕਿਉਂ ਚੋਰ ਬਜ਼ਾਰੀ ਆ ਜਿਹੜੀ ਹੇਠਾਂ ਤੋਂ ਲੈ ਕੇ ਉੱਪਰ ਤੱਕ ਐਨ ਪੂਰੀ ਹੋ ਚੱਲੀ ਹੈ। ਅਸੀਂ ਵੀ ਇਹਨਾਂ ਦੀ ਮਦਦ ਕਰੀ ਤੀ ਆਮ ਆਦਮੀ ਦੀ ਵੀ ਹੁਣ ਜਿਹੜਾ ਆਊਗਾ, ਮਤਲਬ 2022 ਦੇ ਵਿੱਚ ਅਸੀਂ ਇੱਕ ਉਹ ਕਰੀ ਤੀ ਵੀ, ਪਰ ਕੋਈ ਉਹ ਨਹੀਂ ਹੈਗਾ, ਇੱਥੇ ਹਨੇਰ ਪਿਆ ਪਿਆ, ਪੂਰਾ ਬੁਰਾ ਹਾਲ ਹੈ।
ਜਿਵੇਂ ਸਰ ਭਾਦਸੋਂ ਦੇ ਲੋਕ ਕਹਿੰਦੇ ਨੇ ਵੀ ਅਸੀਂ ਨਸ਼ੇ ਤੇ ਉਰੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ ਉਹਨਾਂ ਤੋਂ ਬਹੁਤ ਦੁਖੀ ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ?
ਨਸ਼ੇ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ, ਤੁਸੀਂ ਗੱਲੇ ਛੱਡ ਦਿਓ, ਦਿਨ ਪ੍ਰਤੀ ਦਿਨ ਤੁਸੀਂ ਇੱਥੇ ਕੋਈ ਚੀਜ਼ ਧਰ ਦਿਓ, ਉਹ 2 ਮਿੰਟ ਤੋਂ ਪਹਿਲਾਂ ਉਹ ਗਾਇਬ ਹੋ ਜੂਗੀ।
ਤੇ ਸਰ, ਜਿਵੇਂ ਸੀਐਮ ਕਹਿੰਦੇ ਨੇ ਜੀ ਵੀ ਇਹ ਮੇਰੇ ਸਰ, ਨਸ਼ੇ ਦਾ ਖਾਤਮੇ ਲਈ ਤੁਸੀਂ ਕਿਵੇਂ ਦੇਖਦੇ ਵੀ ਜੇ ਕਾਂਗਰਸ ਸਰਕਾਰ ਆਉਂਦੀ ਆ?
ਇੱਕ ਮਿੰਟ ਮਾੜਾ ਜਿਹਾ ਕੱਟੇ। ਮੈਂ ਛੋਟਾ ਜਿਹਾ ਹੁੰਦਾ ਸੀ, ਮਤਲਬ ਮੇਰੇ ਤੋਂ 5 ਲੀਟਰ ਦੀ ਪੀਪੀ ਚੱਕੀ ਨਹੀਂ ਜਾਂਦੀ ਵੀ ਮੈਂ 4-5 ਕੁ ਸਾਲ ਦਾ ਹੋਊਂਗਾ। ਸਾਡੇ ਆਮ ਖੂਹਾਂ ਦੇ ਉੱਪਰ ਇੰਜਣ ਬਾਹਰ ਪਏ ਹੁੰਦੇ ਸੀ, ਤੇਲ ਬਾਹਰ ਪਿਆ ਰਹਿੰਦਾ ਸੀ, ਰੇਹ ਬਾਹਰ ਪਿਆ ਰਹਿੰਦਾ ਸੀ, ਮੋਟਰਾਂ, ਮਤਲਬ ਹਰ ਇੱਕ ਚੀਜ਼ ਇੱਥੇ ਕੋਈ ਐਂ ਚਾਹੇ ਸਿਉਣਾ ਰੱਖ ਦਿਓ, ਪੰਜਾਬ ਦੇ ਵਿੱਚ ਕੋਈ ਨਹੀਂ ਛੇੜਦਾ ਸੀ। ਪਰ ਆਹ ਹੁਣ 2007 ਤੋਂ ਐਡੀ ਅਲਾਮਤ, ਐਡੀ ਭਾਰੀ ਜਿਹੜੀ ਮਤਲਬ ਸਾਡੇ ਮੂੰਹ 'ਤੇ ਕਲੰਕ ਹੈ ਪੰਜਾਬ ਦੇ, ਖਾਸ ਕਰਕੇ ਜਿਹੜਾ ਨਸ਼ੇ ਨੇ ਇੰਨਾ ਬੇੜਾ ਗਰਕ ਕਰਤਾ। ਹੁਣ ਆਮ ਮੋਟਰਾਂ ਦੀਆਂ ਤਾਰਾਂ ਵੱਢੀਆਂ ਜਾ ਰਹੀਆਂ ਨੇ। ਉੱਦਾਂ ਇੱਕ ਵੀਰ ਮੇਰੇ ਨਾਲ ਬਹਿਸ ਵੀ ਕਰਦਾ ਸੀ, 22 ਦਰਖਾਸਤਾਂ ਤਾਂ ਅਸੀਂ ਇੱਕ ਦਿਨ ਸਾਡੇ ਪਿੰਡ ਦੇ ਉਰੇ ਦੇਣ ਆਏ, ਉਰੇ ਵੀ ਇੱਕ ਫੈਕਟਰੀ 'ਚੋਂ ਤਾਰਾਂ ਕੱਟੀਆਂ ਗਈਆਂ। ਤੁਸੀਂ ਮੋਟਰਸਾਈਕਲ ਲਗਾਤਾਰ 10 ਦਿਨ ਕਿਸੇ ਜਗ੍ਹਾ 'ਤੇ ਖੜ੍ਹਾ ਦਿਓ, 11ਵੇਂ ਦਿਨ ਤੁਹਾਨੂੰ ਉੱਥੋਂ ਮੋਟਰਸਾਈਕਲ ਨਹੀਂ ਮਿਲੂਗਾ। ਮਤਲਬ ਨਸ਼ੇ ਨੇ ਇੰਨਾ ਜ਼ਿਆਦਾ, ਉਹ ਕਹਿੰਦਾ ਸਮੁੰਦਰਾਂ ਅਤੇ ਦਰਿਆਵਾਂ ਦੀ ਨਿਸਬਤ, ਮਤਲਬ ਉਹਨਾਂ ਦੀ ਡੂੰਘਾਈ ਤੋਂ ਵੀ ਵੱਧ ਡੂੰਘਾਈ 'ਚ ਪੰਜਾਬ ਦੀ ਜਵਾਨੀ ਨੂੰ ਨਸ਼ੇ ਨੇ ਡੁਬੋਤਾ। ਉਹ ਹੁਣ ਹਰ ਹੱਥ ਕੰਡਾ ਵਰਤਦੇ ਨੇ, ਜਿਵੇਂ ਕਈ ਬਜ਼ੁਰਗਾਂ ਦੀਆਂ ਕੰਨਾਂ ਦੀਆਂ ਬਾਲੀਆਂ ਲਾਹ ਲਈਆਂ, ਇੰਨੀ ਮਤਲਬ ਦੁਰਗਤੀ ਹੋਈ ਪਈ ਹੈ। ਤੁਸੀਂ ਮਾੜਾ ਜਿਹਾ ਮੋਟਰਸਾਈਕਲ ਖੜ੍ਹਾ ਕੇ, ਜਿਵੇਂ ਹਸਪਤਾਲ ਹੋ ਗਿਆ, ਬੈਂਕਾਂ ਦੇ ਬਾਹਰ, ਕਿਤੇ ਕੋਈ ਸੇਫਟੀ ਨਹੀਂ। ਜਿੱਥੇ ਨਸ਼ੇ ਨੇ ਸਾਡੀ ਜਵਾਨੀ ਨੂੰ ਮਾਰ ਲਈ, ਉੱਥੇ ਉਹ ਨਸ਼ਾ ਕਰਨ ਵਾਲੇ ਸਾਡੇ ਮੋਟਰਾਂ ਦੀਆਂ ਤਾਰਾਂ ਤੋਂ ਲੈ ਕੇ ਮਤਲਬ ਕੋਈ ਵੀ ਚੀਜ਼ ਹੈ ਜਿਹੜੀ ਸੇਫ ਨਹੀਂ ਹੈਗੀ। ਬਹੁਤ ਆਸਾਂ ਤੀਆਂ ਇਹ ਸਰਕਾਰ 'ਤੇ। ਇੱਥੇ ਸਾਡਾ ਇੱਕ ਨੌਜਵਾਨ ਆ, ਉਹ ਬਹੁਤ ਵਿਚਾਰਾ ਲਾਈਵ ਹੋਇਆ ਕਰੇ, ਪਰ ਉਹ ਵੀ ਥੱਕ ਹਾਰ ਕੇ ਮੈਨੂੰ ਲੱਗਦਾ ਵੀ ਸ਼ਾਇਦ ਬੈਠ ਗਿਆ, ਵੀ ਮਤਲਬ ਕੋਈ ਹੱਲ ਨਹੀਂ ਹੋ ਰਿਹਾ, ਸਰਕਾਰ ਦੇ ਕੰਨੀ ਜੂੰ ਨਹੀਂ ਸਰਕਦੀ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਵੀ ਸਰਕਾਰ ਦਾ ਜਦੋਂ ਐਮਰਜੈਂਸੀ ਲੱਗੀ ਆ ਨਾ, ਕੱਲੇ ਕੱਲੇ ਬੰਦੇ 'ਤੇ ਮਤਲਬ ਪਹੁੰਚ ਗਈ ਤੀ, ਚਲੋ ਚੰਗੀ ਮਾੜੀ ਉਹ ਅੱਡ ਮੈਟਰ ਹੈ, ਪਰ ਸਰਕਾਰ ਕੀ ਨਹੀਂ ਕਰਦੀ। ਸਰੇਆਮ ਬਹੁਤ ਮੈਡੀਕਲਾਂ ਵਾਲੇ ਬਹੁਤ ਹੋਰ ਜਗ੍ਹਾ 'ਤੇ ਵਿਕਦਾ, ਜਿਹੜਾ ਮਤਲਬ ਮੈਡੀਕਲ ਦਾ ਧੰਦਾ ਇੰਨਾ ਵਧੀਆ ਮਤਲਬ ਉਹ ਧੰਦਾ, ਇਹਦੇ ਵਿੱਚ ਵੀ ਕਈ ਨਸ਼ੇ ਦੇ ਸੌਦਾਗਰ ਨੇ ਜਿਹੜੇ ਉਹ ਆ ਚੁੱਕੇ ਨੇ, ਉਹ ਸਰੇਆਮ ਜਿਹੜਾ ਨਸ਼ਾ ਵੇਚ ਰਹੇ ਨੇ, ਕੋਈ ਸੁਣਦਾ ਹੀ ਨਹੀਂ। ਤੁਸੀਂ ਉਹ ਕਹਿੰਦੇ ਰੋਟੀ ਦੀ ਸਪਲਾਈ ਹੋਰ ਤਾਂ ਸੁਣੀ ਹੈ, ਪਰ ਨਸ਼ੇ ਦੀ ਵੀ ਸਪਲਾਈ ਜਿੱਥੇ ਤੁਸੀਂ ਕਹਿੰਦੇ ਹੋ ਪੰਜਾਬ ਦੇ ਵਿੱਚ ਉੱਥੇ ਹੀ ਪਹੁੰਚਦੀ ਹੈ। ਸਰਕਾਰ ਆਪਦਾ ਆਰਾਮ ਨਾਲ ਪੈਸੇ ਬਣਾਉਣ 'ਤੇ ਲੱਗੇ ਹੋਏ ਨੇ, ਸਮਾਜ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਪੰਜਾਬ ਦਾ ਬਹੁਤ ਦੁਰਗਤੀ ਦੇ ਵਿੱਚੋਂ ਨਿਕਲ ਰਿਹਾ ਪੰਜਾਬ।
ਜਿਵੇਂ ਸਰ ਇੱਕ ਗੱਲ ਹੋਰ, ਜਿਵੇਂ ਮਜ਼ਦੂਰ ਨੇ ਦਿਹਾੜੀ ਹੈ ਜਿਹੜੀ ਇਹਦੀ ਅੱਜ ਵੀ 400 500 ਆ, ਹਰ ਸਰਕਾਰੀ ਮੁਲਾਜ਼ਮ ਦੀ 2 ਤੋਂ 3 ਹਜ਼ਾਰ ਰੁਪਈਆ ਦਿਹਾੜੀ ਪ੍ਰਤੀ ਦਿਨ ਦਿੱਤੀ ਜਾਂਦੀ ਆ। ਕਿਸੇ ਰਾਜਨੀਤਿਕ ਆਗੂ ਨੇ ਨਾ ਗਰੀਬ ਲੋਕਾਂ ਲਈ
ਦੇਖੋ ਜੀ, ਹੁਣ ਕਿਸਾਨ ਤਾਂ ਵਿਚਾਰੇ ਹਾਅ ਦਾ ਨਾਅਰਾ ਮਾਰਦੇ ਨੇ, ਕਿਸਾਨ ਮਜ਼ਦੂਰ ਏਕਤਾ, ਪਰ ਮਜ਼ਦੂਰ ਦੀ ਕੋਈ ਸੁਣਵਾਈ ਨਹੀਂ। ਉਹਦੀ ਵੱਧ ਤੋਂ ਵੱਧ ਮੈਨੂੰ ਲੱਗਦਾ 500 ਰੁਪਏ ਵਿਚਾਰੇ ਦੀ ਦਿਹਾੜੀ ਹੈ, ਜੇ ਉਹ ਲਗਾਤਾਰ ਤਾਂ ਉਹਦੀਆਂ ਲੱਗਦੀਆਂ ਨਹੀਂ, ਮਤਲਬ ਉਹ 10 ਕੁ ਹਜ਼ਾਰ ਰੁਪਈਆ ਮਹੀਨੇ ਦਾ ਉਹਦਾ ਬਣਦਾ। ਨਾ ਤਾਂ ਸਰਕਾਰਾਂ ਸੋਚਦੀਆਂ ਨੇ। ਦੇਖੋ, ਸਾਡੇ ਬੱਚੇ ਪੜ੍ਹ ਲਿਖ ਕੇ ਡਾਕਟਰ ਬਣਦੇ ਨੇ, ਅਫਸਰ ਬਣਦੇ ਨੇ, 1.5-1.5 ਲੱਖ ਰੁਪਈਆ, 1.75-2 ਲੱਖ ਰੁਪਈਆ ਤਨਖਾਹਾਂ ਨੇ। ਇੱਕ ਬੁੱਧੀਜੀਵੀ ਆ, ਉਹ ਵਿਚਾਰਾ ਕਹਿ ਰਿਹਾ, ਕਹਿੰਦਾ ਮੇਰੀ ਲੱਖ ਰੁਪਈਏ ਦੇ ਕਰੀਬ ਪੈਨਸ਼ਨ ਹੈ।
ਉਹ ਕਹਿੰਦਾ ਵੀ ਸਾਤੋਂ ਤਾਂ ਮੁੱਕਦੀ ਨਹੀਂ, ਕਿਉਂ ਬੱਚੇ ਕਹਿੰਦਾ ਵੈਲ ਸੈਟਲ ਨੇ। ਵੀ ਕੋਈ ਮਜ਼ਦੂਰਾਂ ਵੱਲ ਸੋਚਦਾ ਨਹੀਂ। ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਿਹੜੀ ਸਾਡੀ ਉੱਨਤੀ ਹੈ, ਜਿਹੜਾ ਸਾਡਾ ਵਿਕਾਸ ਆ, ਉਹ ਇਹ ਗਰੀਬਾਂ ਦੇ ਸਿਰ 'ਤੇ ਹੀ ਖੜ੍ਹਾ ਹੈ। ਜੋ ਤੜਕੇ ਠੰਡ ਹੈ, ਧੁੱਪ ਹੈ, ਕੁਛ ਹੈ, ਇਹ ਆ ਕੇ ਵਿਚਾਰੇ ਸਾਡੇ ਵਾਸਤੇ ਦਿਨ ਰਾਤ ਕੰਮ ਕਰਦੇ ਨੇ। ਮੈਂ DC ਸਾਹਿਬ ਨੂੰ ਮਿਲਿਆ ਵੀ ਤੀ, ਉਰੇ ਸਾਡੇ ਸਫਾਈ ਸੇਵਕਾਂ ਦੀ ਪ੍ਰੋਬਲਮ ਆਈ ਤੀ। ਇਹਦਾ ਤਾਂ ਸਰਕਾਰਾਂ ਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਨਾ ਚਾਹੀਦਾ। ਇੱਕ ਤੁਹਾਨੂੰ ਮੈਂ ਹੋਰ ਲਾਹਨਤ ਦੀ ਗੱਲ ਦੱਸਦਾ ਸਾਡੇ ਸਮਾਜ 'ਤੇ। ਕੱਲ੍ਹ ਇੱਕ ਨਾ ਲੁਧਿਆਣੇ ਫੈਕਟਰੀ ਵਾਲੇ ਨੇ, ਇੱਕ ਮਾਂ, ਤਿੰਨ ਉਹਦੇ ਬੱਚੇ, ਉਹਨਾਂ ਦੇ ਮਤਲਬ ਉਹ ਤੋਂ ਕਿਤੇ ਮਾੜੀ ਮੋਟੀ ਵਿਚਾਰਿਆਂ ਨੇ ਕੋਈ ਚੋਰੀ ਕਰ ਲਈ ਜਾਂ ਚੱਕ ਲਈ ਚੀਜ਼, ਉਹਨਾਂ ਨੇ ਉਹਦੇ ਮੱਥੇ 'ਤੇ ਲਿਖ ਕੇ "ਮੈਂ ਚੋਰ ਹਾਂ", ਕਾਲਾ ਮੂੰਹ ਕਰਕੇ ਬਾਜ਼ਾਰ 'ਚ ਮਤਲਬ ਘੁਮਾਇਆ। ਮਤਲਬ ਅਸੀਂ ਉਹਦੀ ਜਿੱਥੇ ਪੂਰਜੋਰ ਉਹਦੀ ਨਿੰਦਿਆ ਕਰਦੇ ਹਾਂ, ਉੱਥੇ ਉਹ ਫੈਕਟਰੀ ਵਾਲੇ 'ਤੇ ਵੱਧ ਤੋਂ ਵੱਧ ਕਾਰਵਾਈ ਕਰਨ ਦੀ ਅਸੀਂ ਮੰਗ ਕਰਦੇ ਹਾਂ। ਉਹ ਕਹਿੰਦਾ, ਬੰਦੇ ਆਮ ਕਹਿੰਦੇ ਹੁੰਦੇ ਨੇ ਵੀ ਮਿਹਨਤ ਕਰੋ ਵੀ ਰੱਬ ਦਊਗਾ ਤੁਹਾਨੂੰ। ਹੁਣ ਜਿਹੜਾ ਸਫਾਈ ਸੇਵਕ ਹੈ, ਸਵੇਰ ਤੋਂ ਗੰਦ ਦੇ ਵਿੱਚ ਹੱਥ ਪਾਉਂਦਾ, ਉਹ ਕਿਤੇ ਮਿਹਨਤ ਥੋੜ੍ਹੀ ਕਰਦਾ ਯਾਰ। ਆਥਣੇ ਉਹਨੂੰ 400-500 ਰੁਪਏ ਦੇਣ ਲੱਗੇ ਉਹ ਵੀ ਅਸੀਂ ਕੰਨੀ ਕਤਰਾਉਂਦੇ ਹਾਂ। ਸਰਕਾਰ ਨੂੰ ਜਿਹੜਾ ਇਹ ਮਜ਼ਦੂਰੀ ਵੱਲ ਪਹਿਲ ਦੇ ਆਧਾਰ 'ਤੇ ਘੱਟੋ ਘੱਟ 1000-1200 ਰੁਪਏ ਜਿਹੜੀ ਦਿਹਾੜੀ ਹੋਣੀ ਚਾਹੀਦੀ ਹੈ, ਸਰਕਾਰ ਇਹ ਨਿਸ਼ਚਿਤ ਕਰੇ। ਸਰਕਾਰ ਤਾਂ ਆਪ 9-10 ਹਜ਼ਾਰ ਦਿੰਦੀ ਆ ਡੇਲੀ ਵੇਜ ਵਾਲਿਆਂ ਨੂੰ। ਵੀ ਜਿਹੜਾ ਸਿਸਟਮ ਹੈ, ਕੋਈ ਆਜ਼ਾਦੀ ਨਹੀਂ, ਮਤਲਬ ਗੋਰੇ ਅੰਗਰੇਜ਼ ਚਲੇ ਗਏ, ਕਾਲੇ ਅੰਗਰੇਜ਼ ਉਰੇ ਆ ਗਏ।
ਬਹੁਤ ਧੰਨਵਾਦ ਸਰ ਤੁਹਾਡਾ ਜੀ।
ਧੰਨਵਾਦ ਤੁਹਾਡਾ, ਤੁਸੀਂ ਜਿਹੜੇ ਆਮ ਪਬਲਿਕ ਦੇ ਮੁੱਦੇ ਨੇ ਉਹਨਾਂ ਨੂੰ ਚੱਕਦੇ ਹੋ, ਤੁਹਾਨੂੰ ਸਲੂਟ ਹੈ। ਕਿਉਂ ਗੱਲ ਇਹ ਹੈ, ਬਹੁਤ ਥੋੜ੍ਹੇ ਪੱਤਰਕਾਰ ਨੇ ਜਿਹੜੇ ਮਾਇਆ ਤੋਂ ਬਿਨਾਂ ਮਤਲਬ ਕੰਮ ਕਰਦੇ ਨੇ। ਹੋਰ ਆਪਣੇ ਵੀ ਉਰੇ ਕਈ ਨੇ ਵਿਚਾਰੇ ਵੀਰ ਜਿਹੜੇ ਹਰ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਨੇ, ਲੋਕਾਂ ਦੀ ਆਵਾਜ਼ ਚੱਕਦੇ ਨੇ। ਪਰ ਵੱਡੇ ਲੈਵਲ 'ਤੇ ਜਿਹੜੀ ਆ ਹੋਰ ਵੱਡੇ ਵੱਡੇ, ਚਲੋ ਹੁਣ ਨਾਉਂ ਕਾਹਨੂੰ ਲੈਣਾ, ਉਹ ਬਸ ਸਰਕਾਰਾਂ ਦੇ ਕਹੇ 'ਤੇ ਕੰਮ ਕਰਦੇ ਨੇ, ਫਿਰ ਗਰੀਬ ਦੀ ਆਵਾਜ਼ ਕੌਣ ਚੁੱਕੂਗਾ?
ਧੰਨਵਾਦ।